ਢਿੱਲਾ ਜਿਹਾ ਗੈਦਰਿੰਗ ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਕਿਵੇਂ ਉਹਨਾਂ ਨੂੰ ਜੀ ਆਇਆਂ ਕਹਿੰਦੇ। ਅੱਜ ਤੁਹਾਡੇ ਕੋਲ ਆ ਗਏ ਨੇ ਤੁਹਾਡੇ ਮੰਤਰੀ ਸਾਹਿਬ ਖੁਦ ਚੱਲ ਕੇ, ਜਿੱਥੇ ਤੁਸੀਂ ਆਪ ਰੱਖਦੇ ਸੀ ਆਪਣੇ ਕੰਮਾਂ ਦੇ ਲਈ, ਅੱਜ ਦਾ ਕੋਈ ਹੋਰ ਅਜਿਹਾ ਕੋਈ ਫਿਜ਼ੀਕਲ ਫੰਕਸ਼ਨ ਨਹੀਂ, ਪਰ ਹੋਈ। ਸੋ ਘੁੰਡ ਚੁਕਾਈ ਉਸ ਯਾਦਗਾਰੀ ਪੱਥਰ ਜਿਹਦੇ ਦੇ ਉੱਤੋਂ ਹੁਣ ਪਰਦਾ ਹਟਣ ਜਾ ਰਿਹਾ, ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਾਡੇ ਪ੍ਰਿੰਸੀਪਲ ਸਾਹਿਬ ਇੱਕ ਉੱਚ ਅਹੁਦੇ ਤੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਨਿੱਘਾ ਜੀ ਆਇਆਂ ਨੂੰ ਹੈ। ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਾਡੇ ਮਾਨ ਨਵੇਂ ਨਵੇਂ ਤਰੀਕੇ ਆ ਜਿਹੜੇ ਨਵੀਆਂ ਨਵੀਆਂ ਵਿਧੀਆਂ ਸਿੱਖਦੇ ਨੇ, ਉਹਦਾ ਵੀ ਉਦਘਾਟਨ ਜਿਹੜਾ ਇਹ ਕੀਤਾ ਜਾ ਰਿਹਾ, ਕਿਉਂਕਿ ਅੱਗੇ ਜਦੋਂ ਕੋਈ ਗ੍ਰਾਂਟ ਜਾਰੀ ਕਰਨ ਦੀ ਗੱਲ ਹੁੰਦੀ ਸੀਗੀ ਉਦੋਂ ਵੇਖਿਆ ਜਾਂਦਾ ਸੀ ਬੱਚੇ ਕਿੰਨੇ ਹੈ, ਅਧਿਆਪਕ ਕਿੰਨੇ ਹੈ, ਪਰ ਜਦੋਂ ਦੀ ਸਾਡੇ ਬੈਂਸ ਸਾਹਿਬ ਮੰਤਰੀ ਸਾਹਿਬ ਬਣੇ ਨੇ, ਉਹਨਾਂ ਨੇ ਬਿਨਾਂ ਕਿਸੇ ਭੇਦਭਾਵ ਤੋਂ, ਭੇਦਭਾਵ ਦਾ ਮਤਲਬ ਬੱਚਿਆਂ ਦੀ ਗਿਣਤੀ ਨਹੀਂ ਦੇਖੀ ਜਾਂ ਵੋਟਾਂ ਦੀ ਗਿਣਤੀ ਨਹੀਂ ਦੇਖੀ ਇਸ ਪਿੰਡ ਦੇ ਵਿੱਚ ਕਿੰਨੀ ਹੈ।
ਸਾਡੇ ਕੁਲਦੀਪ ਸਿੰਘ ਜੀ ਐਨ ਐਫ ਐਲ ਤੋਂ ਪ੍ਰਧਾਨ ਜੀ, ਸਾਡੇ ਸਾਡੇ ਦਇਆ ਸਿੰਘ ਜੀ ਸੰਧੂ ਹਲਕਾ ਕੋਆਰਡੀਨੇਟਰ, ਜ਼ਿਲ੍ਹਾ ਸਿੱਖਿਆ ਅਫਸਰ ਸ਼ਮਸ਼ੇਰ ਸਿੰਘ ਜੀ, ਸਾਡੇ।
ਮੇਰੀ ਸਤਿਕਾਰਯੋਗ ਬੀਬੀਆਂ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਸਾਡੇ ਬਜ਼ੁਰਗ, ਇਸ ਸਕੂਲ ਦੇ ਵਿੱਚ ਪੜ੍ਹਦੇ ਬੱਚੇ, ਇੱਥੋਂ ਦਾ ਸਮੁੱਚਾ ਸਟਾਫ, ਸਾਡੇ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ ਸਾਹਿਬਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਸਭ ਨੇ ਜੀ ਮੈਨੂੰ ਬਹੁਤ ਪਿਆਰ, ਮਾਣ, ਸਭ ਬਹੁਤ ਕੁਝ ਬਖਸ਼ਿਆ। ਆਪਣੇ ਪੁੱਤ, ਆਪਣੇ ਭਰਾ ਨੂੰ ਅੱਜ ਜੋ ਕੁਝ ਵੀ ਹੈ ਤੁਹਾਡੀ ਬਦੌਲਤ ਆ। ਹੁਣ ਇਹ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਇਸ ਮਹਾਨ ਮਹਾਨ ਨਗਰੀ ਦੀ ਸੇਵਾ ਕਰਾਂ ਜੀ। ਮੈਂ ਲਗਭਗ ਤਿੰਨ ਸਾਲ ਤੋਂ ਬਤੌਰ ਮੰਤਰੀ ਸਿੱਖਿਆ ਮਹਿਕਮਾ ਦੇਖ ਰਿਹਾ। ਸਾਡੇ ਬਹੁਤ ਸਾਰੇ ਜਿਹੜੇ ਅਧਿਆਪਕ ਹੈ ਉਹ ਇਸ ਵਕਤ ਇੱਥੇ ਮੌਜੂਦ ਹੈ। ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ ਕਿ ਪਹਿਲਾਂ ਸਰਕਾਰੀ ਸਕੂਲਾਂ ਦੇ ਕੀ ਹਾਲਾਤ ਹੁੰਦੇ ਸੀ। ਪਿੰਡ ਦੇ ਕਿਸੇ ਹੋਰ ਦਾਨੀ ਸੱਜਣ ਤੋਂ ਫੰਡ ਇਕੱਠਾ ਕਰ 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 ਪਿੰਡ ਦਾ ਜਿਹੜੇ ਸਕੂਲ ਦਾ ਕੰਮ ਕਰਾਉਂਦੇ ਆ। ਅੱਜ ਸਾਡੇ ਹਲਕੇ 'ਚ ਕੋਈ ਏਦਾਂ ਦਾ ਸਕੂਲ ਨਹੀਂ ਜਿਸ ਨੂੰ ਗ੍ਰਾਂਟ ਨਾ ਮਿਲੀ ਹੋਵੇ। ਤੁਸੀਂ ਆ ਵੀ ਦੇਖ ਸਕਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਸ਼ਾਨਦਾਰ ਕਲਾਸਰੂਮ, ਸ਼ਾਨਦਾਰ ਇੰਟਰੈਕਟਿਵ ਪੈਨਲ, ਡੇਢ ਲੱਖ ਰੁਪਏ ਦਾ ਪੈਨਲ ਹੈ ਜਿੱਥੇ ਬੱਚੇ ਸਿੱਖ ਸਕਦੇ ਆ। ਨਾਲ ਹੀ ਉਹ ਟੀਵੀ ਬਣ ਜਾਂਦਾ, ਨਾਲ ਹੀ ਕੰਪਿਊਟਰ ਬਣ ਜਾਂਦਾ, ਨਾਲ ਹੀ ਉਹ ਬੋਰਡ ਬਣ ਜਾਂਦਾ, ਤਾਂ ਕਿ ਬੱਚੇ ਦੇਖਦੇ ਦੇਖਦੇ ਸਿੱਖ ਸਕਣ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਜਿਹੜੇ ਪਿੰਡ ਦੇ ਪੁਲ ਦਾ ਕੰਮ ਬਹੁਤ ਸਮੇਂ ਤੋਂ ਰੁਕਿਆ ਹੋਇਆ ਸੀ, ਸ਼ੁਰੂ ਕਰਵਾ ਦਿੱਤਾ ਸੀ, ਪਰ ਨਾ ਤਾਂ ਉਹਦੇ ਪੈਸੇ ਪਾਸ ਸੀ ਨਾ ਕੁਛ, ਉਹ ਲੜ ਲੜ ਕੇ ਉਹ ਕਰਵਾ ਕੇ ਅੱਜ ਉਹ ਜਿਹੜਾ ਪਿੰਡ ਦਾ ਕੰਮ ਪੁਲ ਹੈ ਉਹ ਮੁਕੰਮਲ ਕਰਵਾਇਆ। ਨਾਲ ਹੀ ਇੱਕ ਸੁਪਨਾ ਕਿ ਪਿੰਡ ਥਲੂਹ ਦੇ ਕੋਲ ਇੱਕ ਜ਼ਮੀਨ ਜਿਹੜੀ ਹੈ ਉੱਥੇ ਸਾਡੇ ਬੱਚਿਆਂ ਲਈ, ਆਸ-ਪਾਸ ਦੇ ਇਲਾਕੇ ਦੇ ਵੀਹ ਪੱਚੀ ਪਿੰਡਾਂ ਦੇ ਬੱਚਿਆਂ ਲਈ ਕੁਝ ਬਣ ਸਕੇ, ਤਾਂ ਛੇਵੇਂ ਪਾਤਸ਼ਾਹ ਦੇ ਨਾਮ ਦੇ ਉੱਤੇ ਅਸੀਂ ਇੱਕ ਸਪੋਰਟਸ ਪਾਰਕ ਉੱਥੇ ਬਣਾ ਰਹੇ ਹਾਂ, ਜੋ ਦੋ ਹਿੱਸਿਆਂ 'ਚ ਹੋਊਗਾ। ਇੱਕ ਪਾਸੇ ਸਾਰੇ ਖੇਡ ਮੈਦਾਨ ਹੋਣਗੇ, ਇੱਕ ਪਾਸੇ ਸਟੇਡੀਅਮ। ਪਹਿਲਾਂ ਖੇਡ ਮੈਦਾਨ ਵਾਲੇ ਪਾਸੇ ਦਾ ਕੰਮ ਸ਼ੁਰੂ ਕਰਾਂਗੇ। ਉਹਦੀ ਲਾਗਤ ਛੇ ਕਰੋੜ ਰੁਪਇਆ ਤੇ ਉਹਦੇ ਵਿੱਚੋਂ ਜਿਹੜਾ ਪਹਿਲਾ ਇੱਕ ਕਰੋੜ ਰੁਪਇਆ ਉਹ ਆ ਚੁੱਕਿਆ, ਸਾਡੇ ਕੋਲ ਆ ਚੁੱਕਿਆ ਕੰਮ, ਜਿਹੜੇ ਟੈਂਡਰ ਲੱਗ ਕੇ ਕੰਮ ਸ਼ੁਰੂ ਹੋ ਜਾਣਾ। ਉਹ ਇੱਕ ਏਦਾਂ ਦਾ ਗਰਾਊਂਡ ਹੋਊਗਾ ਜਿੱਥੇ ਸਾਰੇ ਬੱਚਿਆਂ ਲਈ, ਬਜ਼ੁਰਗਾਂ ਲਈ ਸੈਰ ਕਰਨ ਲਈ ਤੇ ਬੱਚਿਆਂ ਲਈ ਜਿਹੜੀ ਉਹਦੀ ਸ਼ੌਂਕ ਹੈ, badminton, basketball, football, kabaddi, cricket, ਜਿਹੜਾ ਹਰ ਦਾ ਫੀਲਡ ਹੋਣਗੇ ਵਧੀਆ ਆਧੁਨਿਕ, ਤਾਂ ਕਿ ਬੱਚੇ ਉੱਥੇ ਆ ਕੇ ਆਸ-ਪਾਸ ਦੇ ਪਿੰਡਾਂ ਦੇ ਵੀ ਖੇਡ ਸਕਣ। ਤੇ ਫਿਰ ਦੂਜੇ ਫੇਜ਼ ਸਾਹਮਣੇ ਵਾਲੇ ਪਾਸੇ ਸਟੇਡੀਅਮ ਹੈ, ਜਿੱਥੇ ਅਸੀਂ ਕੋਈ ਵੀ ਵੱਡੇ ਜਿਹੜੇ ਟੂਰਨਾਮੈਂਟ ਉਹ ਕਰਾ ਸਕੀਏ, ਹੋਸਟਲ ਫੈਸਿਲਿਟੀ ਵੀ ਹੋਊਗੀ। ਤਾਂ ਇਹ ਜਿਹੜਾ ਖੁਆਬ ਹੈ ਦੇਖਿਆ ਤੇ ਉਹਦੇ ਉੱਤੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਸੜਕ ਦਾ ਕੰਮ ਹੈ ਉਹ ਵੀ ਪਿਛਲੇ ਤੋਂ ਪਿਛਲੇ ਸ਼ੁੱਕਰਵਾਰ ਅਪਰੂਵ ਹੋ ਗਈ ਹੈ। ਲਗਭਗ ਦਸ ਪੰਦਰਾਂ ਦਿਨ ਟੈਂਡਰ ਲੱਗ ਜਾਊਗਾ। ਪਿੰਡ ਸੂਰੇਵਾਲ ਦੀ ਸੜਕ ਮੁਕੰਮਲ ਹੋ ਗਈ। ਤੁਹਾਡੀ ਵੀ ਜਿਹੜੀ ਸੜਕ ਹੈ ਇਹ ਜਿਹੜੀ ਅਗਲੇ ਦੋ ਚਾਰ ਮਹੀਨਿਆਂ 'ਚ ਐਨ ਸ਼ਾਨਦਾਰ ਜਿਹੜੀ ਸੜਕ ਹੈ ਉਹ ਬਿਲਕੁਲ ਤਿਆਰ ਹੋ ਜਾਊਗੀ। ਮੈਨੂੰ ਹੁਣੀ ਦੱਸ ਰਹੇ ਸੀ ਕਿ ਜੀ ਪਿੰਡ ਦੇ ਵਿੱਚ ਕੁਝ ਨਿਕਾਸੀ ਦੀ, ਕੁਝ ਨਾਲੀਆਂ ਦੇ, ਕੁਝ ਨਾਲੇ ਬਣਨ ਵਾਲੇ ਆ। ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਕਿ ਸਭ ਦਾ ਐਸਟੀਮੇਟ ਬਣਾਓ, ਵਾਧੂ ਪੈਸੇ ਆ ਤੁਹਾਡੇ ਕੋਲ ਤਾਂ ਆਪਣੀ ਵੀ ਪੰਜ ਲੱਖ ਰੁਪਏ ਤੁਹਾਨੂੰ ਕਮਿਊਨਿਟੀ ਸੈਂਟਰ ਦਾ ਦੇ ਦਿੱਤਾ, ਪੱਚੀ ਲੱਖ ਦੀ ਤੁਹਾਡੀ ਆਪਣੀ ਐਫ ਡੀ ਵੀ ਹੈ, ਹੋਰ ਜਿੰਨੇ ਪੈਸੇ ਹੋਊਗੇ ਮੈਂ ਦਊਂਗਾ। ਆਪਾਂ ਪਿੰਡ ਦੇ ਵਿੱਚ ਜਿੱਦੇ ਜਿੱਦੇ ਵੀ ਜਿੱਥੇ ਵੀ, ਚਾਹੇ ਉਹ ਜਿਹੜਾ ਮਰਜ਼ੀ ਬਾਸ ਹੈ, ਜਿੱਥੇ ਵੀ ਹੈ, ਜੋ ਵੀ ਕੰਮ ਹੋਣ ਵਾਲਾ ਉਹਦੀਆਂ ਤੁਸੀਂ ਜੇਈ ਨੂੰ ਕਹਿ ਕੇ, ਸੈਕਟਰੀ ਨੂੰ ਕਹਿ ਕੇ, ਜੇ ਉਹ ਨਹੀਂ ਸੁਣਦੇ ਤਾਂ ਮੈਨੂੰ ਦੱਸੋ, ਮੈਂ ਭੇਜਦਾ, ਉਹਦੇ ਐਸਟੀਮੇਟ ਬਣਾਓ ਤੇ ਆਪਾਂ ਜਿਹੜਾ ਉਹ ਕੰਮ ਜਲਦ ਤੋਂ ਜਲਦ ਸ਼ੁਰੂ ਕਰਾਈਏ। ਇਸ ਦੇ ਨਾਲ ਨਾਲ ਜੀ ਅੱਜ ਸਕੂਲਾਂ ਦੇ ਵਿੱਚ ਵੱਡਾ ਬਦਲਾਅ, ਇਹ ਤਾਂ ਪਿੰਡ ਦਾ ਸਕੂਲ ਇੱਥੇ ਤੇਰਾਂ ਲੱਖ ਰੁਪਏ ਲੱਗਿਆ। ਤੁਹਾਡੇ ਪਿੰਡ ਤੁਸੀਂ ਵੱਡੇ ਪ੍ਰਾਈਵੇਟ ਸਕੂਲ ਦੇਖਦੇ ਹੋ ਰੋਜ਼, ਦੋ ਵੱਡੇ ਸਕੂਲ ਤੁਹਾਡੇ ਪਿੰਡ 'ਚ ਹੈ। ਐਦਾਂ ਇਸ ਤੋਂ ਵਧੀਆ ਸਕੂਲ ਸਰਕਾਰੀ ਸਕੂਲ ਬਣਾ ਰਹੇ ਹਾਂ ਅਸੀਂ। ਸਕੂਲ ਆਫ ਐਮੀਨੈਂਸ ਨੰਗਲ ਕਰੋੜਾਂ ਰੁਪਇਆ ਲੱਗ ਰਿਹਾ, ਲੜਕੀਆਂ ਦਾ ਸਕੂਲ ਨੰਗਲ ਕਰੋੜਾਂ ਰੁਪਇਆ, ਲੜਕੀਆਂ ਦਾ ਸਕੂਲ ਅਨੰਦਪੁਰ ਸਾਹਿਬ ਕਰੋੜਾਂ ਰੁਪਇਆ, ਆਦਰਸ਼ ਸਕੂਲ ਕਰੋੜਾਂ ਰੁਪਇਆ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਬਾਰਾਂ ਕਰੋੜ ਰੁਪਇਆ। ਜਿਵੇਂ ਇੱਥੇ ਪੀਲੀ ਬੱਸਾਂ ਆਉਂਦੀਆਂ ਸੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਸੇ ਸਰਕਾਰੀ ਸਕੂਲ 'ਚ ਪੀਲੀ ਬੱਸ ਨਹੀਂ ਸੀ, ਅੱਜ ਸਾਡੇ ਇਲਾਕੇ ਦੇ ਪੰਜ ਛੇ ਸਕੂਲਾਂ 'ਚ ਪੀਲੀਆਂ ਬੱਸਾਂ ਸਾਡੇ ਬੱਚਿਆਂ ਲਈ ਸ਼ੁਰੂ ਕਰ।
ਹੁਣ ਹੋਰ ਦੇਖਿਓ, ਅਜੇ ਤਾਂ ਤਿੰਨ ਸਾਲ ਸਾਲ ਤੱਕ ਦੇਖਿਓ, ਮੈਂ ਤੁਹਾਨੂੰ ਸਹੁੰ ਖਾ ਕੇ ਦੱਸਦਾ ਜੀ, ਦੋ ਹਜ਼ਾਰ ਬਾਈ ਚ ਮੈਂ ਐਮਐਲਏ ਬਣਿਆ, ਮੇਰੇ ਕੋਲ ਲਿਸਟ ਆ ਜਾਂਦੀ ਸੀ ਮਾਊਂਟ ਕਾਰਮਲ ਦੀ ਐਡਮਿਸ਼ਨ, ਸੈਂਟ ਮੇਰੀ ਦੀ ਐਡਮਿਸ਼ਨ, ਤੇਈ ਚ ਵੀ, ਚੌਵੀ ਚ ਵੀ। ਇਸ ਸਾਲ ਚਲੋ ਇਹਨਾਂ ਦੀ ਤਾਂ ਆਂਦੀ ਆਂਦੀ ਹੈ, ਇਸ ਸਾਲ ਮੈਨੂੰ ਉੱਨੀ ਸਿਫਾਰਸ਼ਾਂ ਆਈਆਂ ਹੋਈਆਂ ਸਰਕਾਰੀ ਸਕੂਲ ਚ ਐਡਮਿਸ਼ਨ ਲਈ ਕਿ ਜੀ ਸਾਡੀ ਕੀਰਤਪੁਰ ਸਾਹਿਬ ਐਡਮਿਸ਼ਨ ਕਰਾ ਦਿਓ, ਸਾਡੀ ਨੰਗਲ ਐਡਮਿਸ਼ਨ ਕਰਾ ਦਿਓ। ਸੌ ਲੱਗੇ ਲਿਸਟਾਂ ਬਣੀ। ਕਦੀ ਕਿਸੇ ਨੇ ਸੋਚਿਆ ਨਹੀਂ ਸੀ ਕਿ ਸਰਕਾਰੀ ਸਕੂਲ 'ਚ ਵੀ ਐਡਮਿਸ਼ਨਾਂ ਲਈ ਕਦੀ ਸਿਫਾਰਿਸ਼ ਦੀ ਲੋੜ ਪਊਗੀ। ਹਜੇ ਤਾਂ ਜਦੋਂ ਇਹ ਸਕੂਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਏ ਅਕਤੂਬਰ ਨਵੰਬਰ ਤੱਕ, ਅਗਲੇ ਸਾਲ ਦੇਖਿਓ ਇਹਨਾਂ ਸਕੂਲਾਂ ਨੂੰ ਵਕਤ ਪੈ ਜਾਣਾ। ਤੇ ਇਕੱਲੀ ਇਮਾਰਤਾਂ ਨਹੀਂ, ਮੈਨੂੰ ਆਪਣੇ ਅਧਿਆਪਕਾਂ ਦੇ ਉੱਤੇ ਵੀ ਮਾਣ ਹੈ। ਅੱਜ ਤੱਕ ਇਹਨਾਂ ਨੂੰ ਸਿਰਫ ਇਦਾਂ ਹੀ ਦਿਖਾਇਆ ਗਿਆ, ਅੱਛਾ ਜੀ ਧਰਮ, ਕਦੀ ਕਿਸੇ ਨੇ ਜਾ ਕੇ ਸਕੂਲਾਂ 'ਚ ਹਾਲ ਨਹੀਂ ਪੁੱਛਿਆ। ਸਾਡੇ ਅਧਿਆਪਕ, ਸਾਡੇ ਬੱਚੇ, ਸਾਡੀ ਯੂਨੀਫਾਰਮ, ਕਿਤਾਬਾਂ ਜੀ ਅਕਤੂਬਰ ਨਵੰਬਰ ਤੱਕ ਆਉਂਦੀਆਂ ਸੀ। ਤੁਸੀਂ ਅੱਜ ਅਧਿਆਪਕਾਂ ਨੂੰ ਪੁੱਛ ਲਓ, ਇਸ ਸਾਲ ਦੀ ਕਿਤਾਬ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਆਈ ਹੈ। ਇਹ ਤੁਹਾਡੇ ਪੁੱਤ ਦੇ, ਤੁਹਾਡੇ ਭਰਾ ਦਾ ਕੰਮ ਹੈ। ਤੇ ਪੂਰੇ ਪੰਜਾਬ 'ਚ, ਇਕੱਲੇ ਆਪਣੇ ਏਰੀਏ 'ਚ ਨਹੀਂ, ਪੂਰੇ ਪੰਜਾਬ 'ਚ। ਜੇ ਕੋਈ ਬਾਰਡਰ ਤੇ ਵੀ ਸਕੂਲ ਹੈ, ਫਾਜ਼ਿਲਕਾ, ਤਰਨ ਤਾਰਨ, ਉੱਥੇ ਵੀ ਕਿਤਾਬਾਂ ਉਸੇ ਸਮੇਂ ਪੁੱਜੀਆਂ। ਕੰਮ ਕਰਨ ਦਾ ਜਨੂਨ ਹੈ। ਚਾਰ ਮਾਰਗੀ ਸੜਕ ਪਾਸ ਕਰਾ ਕੇ ਉੱਪਰਲੀ ਨਹਿਰ ਵਾਲੀ ਪਟਰੀ ਜਿਹੜੀ ਹੈ ਉਹ ਵੀਹ ਸਾਲ ਤੋਂ ਟੁੱਟੀ ਹੋਈ ਸੀ, ਕਿਸੇ ਨੇ ਹਾਲ ਨਹੀਂ ਪੁੱਛਿਆ, ਉਹ ਸੜਕ ਠੀਕ ਕਰਕੇ ਦਿੱਤੀ। ਤੇ ਪਿਛਲੇ ਢਾਈ ਤਿੰਨ ਸਾਲਾਂ ਤੋਂ ਲਗਾਤਾਰ ਕਦੀ ਕਿਸੇ ਅਫਸਰ ਕੋਲ, ਕਦੀ ਕਿਸੇ ਕੇਂਦਰੀ ਮੰਤਰੀ ਕੋਲ, ਕਦੀ ਗਡਕਰੀ ਕੋਲ ਜਾ ਜਾ ਕੇ ਜਿਹੜੀ ਆ ਚਾਰ ਮਾਰਗੀ ਸੜਕ ਹੈ, ਇਹਦਾ ਐਕਵੀਜ਼ੀਸ਼ਨ ਦਾ ਕੰਮ ਸ਼ੁਰੂ ਹੋ ਗਿਆ, ਇਹ ਵੀ ਹੋ ਜਾਣੀ ਆ। ਜਿਹੜੀ ਕੀਮਤੀ ਜਾਨਾਂ ਜਾਂਦੀਆਂ ਸੀ ਇਹ ਵੀ ਬਚਣਗੀਆਂ। ਹੋਰ ਵੀ ਕੰਮ ਕਰਨੇ ਆ। ਕੁਝ ਦਿਨਾਂ ਤੱਕ ਤੁਹਾਡੇ ਪਿੰਡ ਫੇਰ ਸਮਾਗਮ ਰੱਖਣਾ। ਇੱਕ ਤਾਂ ਆਪਾਂ ਜਿਹੜਾ ਉਹ ਗਰਾਊਂਡ ਹੈ ਉਹਦਾ ਨੀਂਹ ਪੱਥਰ ਰੱਖਣਾ, ਉਸ ਦਿਨ ਮੈਂ ਚਾਹੂੰਗਾ ਸਾਰੇ ਪਿੰਡ ਇਕੱਠੇ ਹੋ ਕੇ ਆਪਾਂ ਇੱਕ ਵੱਡਾ ਇਕੱਠ ਕਰੀਏ, ਅਰਦਾਸ ਕਰਕੇ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਕਿ ਜੀ ਸਾਡਾ ਇਹ ਪ੍ਰੋਜੈਕਟ ਕਾਮਯਾਬ ਹੋਵੇ। ਤੇ ਨਾਲ ਹੀ ਇੱਕ ਸਰਕਾਰ ਨੇ ਹੋਰ ਜਿਹੜਾ ਮੁਹਿੰਮ ਹੈ ਯੁੱਧ ਨਸ਼ੇ ਵਿਰੁੱਧ। ਅੱਗੇ ਕਹਿੰਦੇ ਹੁੰਦੇ ਸੀ ਕਿ ਸਰਕਾਰਾਂ ਹੀ ਨਸ਼ਾ ਵਿਕਾਉਂਦੀਆਂ, ਹੁਣ ਇਹ ਤੁਹਾਡੀ ਸਰਕਾਰ ਹੈ, ਪੁਲਿਸ ਨੂੰ ਕਿਹਾ ਹੋਇਆ ਵੀ ਪਿੰਡ ਪਿੰਡ ਜਾ ਕੇ ਪੁੱਛੋ ਕਿਹਦੇ ਤੇ ਸ਼ੱਕ ਹੈ। ਬਹੁਤ ਸਾਰੇ ਲੋਕ ਜਿਹੜੇ ਗਲਤ ਇਸਤੇਮਾਲ ਵੀ ਕਰਦੇ ਆ, ਪਰ ਫਿਰ ਵੀ ਵੀ ਦੱਸੋ ਜਿਹਦੇ ਤੇ ਸ਼ੱਕ ਹੈ ਉਹਦੇ ਦੇ ਖਿਲਾਫ ਕਾਰਵਾਈ ਕਰਾਂਗੇ। ਸੌ ਤੋਂ ਵੱਧ ਬੰਦਾ ਫੜ ਕੇ ਅਸੀਂ ਜੇਲ੍ਹਾਂ 'ਚ ਦਿੱਤਾ। ਨਸ਼ਾ ਅਸੀਂ ਆਪਣੇ ਇਲਾਕੇ 'ਚੋਂ ਸਾਫ਼ ਕਰਨਾ ਇਹ ਤਹੱਈਆ ਕਰ ਚੁੱਕੇ ਹਾਂ। ਮੈਂ ਅੰਤ ਦੇ ਵਿੱਚ ਸਾਰੇ ਸਕੂਲ ਦੇ ਸਟਾਫ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਵਧੀਆ ਤਰੀਕੇ ਨਾਲ ਚਲਾ ਰਹੇ ਹੋ। ਜੇ ਕੋਈ ਸਕੂਲ ਦੀ ਹੋਰ ਵੀ ਕੋਈ ਲੋੜ ਹੈ, ਇਹ ਤੁਹਾਡਾ ਮਹਿਕਮਾ ਹੈ, ਤੁਸੀਂ ਬੇਝਿਜਕ ਹੋ ਕੇ ਦੱਸੋ। ਖੁੱਲੇ ਖਜ਼ਾਨੇ ਆਪਣੇ ਇਲਾਕੇ ਲਈ, ਸਕੂਲਾਂ ਲਈ ਜੋ ਵੀ ਡਿਮਾਂਡ ਹੈ, ਜਿੱਦਾਂ ਦੀ ਵੀ ਡਿਮਾਂਡ ਹੈ ਦੱਸੋ, ਉਸ ਨੂੰ ਅਸੀਂ ਜਿਹੜਾ ਮੁਕੰਮਲ ਕਰਕੇ ਦੇਵਾਂਗੇ। ਨਾਲ ਹੀ ਸਾਰੇ ਸਾਡੀ ਇਸ ਪਿੰਡ ਦੇ ਬਹੁਤ ਸੂਝਵਾਨ ਸਾਡੇ ਸਾਰੀ ਪੰਚਾਇਤ, ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਸਾਡੇ ਸਾਰੇ ਸਾਡੀ ਟੀਮ, ਸਾਡੇ ਬਹੁਤ ਸਤਿਕਾਰਯੋਗ ਅਟਵਾਲ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਐਨ ਐਫ ਐਲ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ, ਉਹ ਵੀ ਇੱਥੇ ਪਹੁੰਚੇ। ਸਭ ਦਾ ਜਿਹੜਾ ਹੈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।